ਇਹ ਤੁਸੀਂ ਪਹਿਲੀ ਵਾਰੀ ਕਦੋਂ ਸੁਣਿਆ ਸੀ ਵੀ ਹੱਲੇ ਸ਼ੁਰੂ ਹੋ ਗਏ, ਕਿਹੜਾ ਮਹੀਨਾ ਸੀਗਾ?
ਵੀ ਇਹ ਜਦੋਂ ਨਿਕਲੇ ਆ ਨਾ ਅਸੀਂ, ਉਦੋਂ ਭਾ- ਭਾਦਰੋਂ ਦਾ ਮਹੀਨਾ ਸੀ। ਭਾਦਰੋਂ ਵਿੱਚ ਨਾ ਨਿਕਲੇ, ਅਠਾਰਾਂ ਭਾਦਰੋਂ ਮੇਰਾ ਖਿਆਲ ਨਿਕਲੇ ਆ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ। ਇਹ ਫਿਰ ਬਾਪੂ ਜੀ ਉਹਨਾਂ ਦਿਨਾਂ 'ਚ ਕੋਈ ਪਿੰਡ ਦੇ ਨੇੜੇ ਤੇੜੇ ਘਟਨਾ ਵਾਪਰੀ ਸੀ ਜਿਹਤੋਂ ਤੁਹਾਨੂੰ ਪਤਾ ਲੱਗ ਗਿਆ ਵੀ ਹੱਲੇ ਸ਼ੁਰੂ ਹੋ ਗਏ, ਆਪਾਂ ਨੂੰ ਜਾਣਾ ਪੈਣਾ?
ਵੀ ਸਾਡੇ ਨਾ ਇੱਕ ਬੰਦਾ ਸੀ ਬਲਕਾਰ ਸਿੰਘ ਕੋਟੀਆ ਲਾਮੇ, ਉਹ ਰਹਿੰਦਾ ਸੀ। ਸਾਡੇ ਬੰਦੇ ਉਹਦੇ ਕੋਲ ਘੋੜੀਆਂ ਲੈ ਕੇ ਜਾਂਦੇ ਸਨ, ਬਸ ਤੂੰ ਸਾਨੂੰ ਦੱਸਦਾ ਰਵਿਆ ਕਰ ਕਿਵੇਂ ਗੱਲ ਬਣੀ।
ਹਾਂਜੀ।
ਸਾਨੂੰ ਉਸ ਆਖਿਆ ਵੀ ਤੁਹਾਨੂੰ ਸਿੱਖਾਂ ਨੂੰ ਇੱਧਰੋਂ ਨਿਕਲਣਾ ਪੈਣਾ, ਤੁਹਾਨੂੰ ਹੁਕਮ ਹੋ ਗਿਆ, ਤੇ ਤੁਸੀਂ ਨਾ ਜਿਵੇਂ ਨਿਕਲਦੇ ਹੋ ਗੱਡੇ ਇੱਕ ਇੱਕ ਗੱਡੀ ਸਮਾਨ ਦਾ ਭਰ ਲਿਆ।
ਹਾਂਜੀ।
ਅਸੀਂ ਕੰਪੇ ਸੱਚੇ ਸੌਦੇ ਆ ਗਏ।
ਹਾਂਜੀ।
ਤੇ ਉਹ ਅਸੀਂ ਉੱਥੇ ਕੰਪ ਬਣ ਗਿਆ, ਉੱਥੇ ਫਿਰ ਅਸੀਂ ਰਹੇ। ਫਿਰ ਉੱਥੋਂ ਸਾਡਾ ਕੰਮ ਟੋਰ ਲਿਓ ਨੇ ਕਾਫਲਾ, ਤੇ ਉੱਥੇ ਸਾਨੂੰ ਉੱਥੋਂ ਅਸੀਂ ਇਸ ਤਰ੍ਹਾਂ ਨਿਕਲੇ ਪਿੰਡੋਂ। ਉਸ ਆਖਿਆ ਬਈ ਇਹ ਇਲਾਕਾ ਤੁਹਾਨੂੰ ਛੱਡਣਾ ਪੈਣਾ ਸਿੱਖਾਂ ਨੂੰ, ਤੇ ਇੱਧਰ ਇਹ ਐਲਾਨ ਹੋ ਗਿਆ ਵੀ ਇੱਧਰੋਂ ਸਿੱਖ ਕੋਈ ਰਹਿਣਾ ਨਹੀਂ, ਉੱਧਰੋਂ ਕੱਢ ਦੇਣੇ ਨੇ ਸਾਰੇ।
ਸਹੀ ਗੱਲ ਹੈ ਜੀ।
ਤੇ ਉਹੀ ਸਾਡਾ ਨਾ ਇੱਕ ਉੱਧਰ ਢੋਲਿਆਂ ਦਾ ਹੁੰਦਾ ਸੀ ਨੂਰੀ, ਉਹ ਅਸੀਂ ਆਖਣਾ ਬਈ ਤੁਸੀਂ ਮਾੜਾ ਕੰਮ ਕੀਤਾ ਜੇ ਜਿਨਾਹ ਤੇ ਗਾਂਧੀ, ਤੁਸਾਂ ਸਿਉਨਾ ਦੇ ਕੇ ਪਿੱਤਲ ਖਰੀਦ ਲਿਆ, ਬਈ ਇੱਧਰੋਂ ਬੰਦੇ ਘੱਲ ਕੇ ਚੰਗੇ ਤੇ ਤੁਸੀਂ ਇੱਧਰੋਂ ਆਖ ਨਵੇਂ ਲੈ ਆਂਦੇ ਨੇ।
ਅੱਛਾ ਜੀ।
ਤੇ ਉਹਨੂੰ ਫਿਰ ਅੰਦਰ ਦੇ ਦਿੱਤੇ, ਉਹਨੇ ਇਹ ਕਿਹਾ ਜੀ ਵੀ ਮਰਾਣੇ ਕਿ ਸਿੱਖਾਂ ਦੀ ਮਰਦਾ। ਤੇ ਉਹ ਸਾਨੂੰ ਢੋਲਿਆਂ ਚੋਂ ਜਾਂਦਾ ਹੁੰਦਾ ਸੀ, ਸਿੱਖੋ ਤੁਹਾਨੂੰ ਪਾਣੀਪਤ ਜਾਣਾ ਪੈਣਾ, ਜਾਣਾ ਤੁਸਾਂ ਪਾਣੀਪਤ ਕਰਨਾਲ ਵਿੱਚ। ਲੋਕ ਆਖਣ ਐਵੇਂ ਭਕਾਈ ਮਾਰਦਾ, ਅਸਾਂ ਕਿੱਥੇ ਜਾਣਾ। ਤੇ ਉਹ ਇੰਨਾ ਪਤਾ ਹੀ ਨਹੀਂ ਸੀ ਬਸ ਉੱਜੜ ਕੇ ਉੱਧਰ ਟੁਰ ਜਾਣਾ।
ਸਹੀ ਗੱਲ ਹੈ ਬਾਪੂ ਜੀ।
ਹਾਂ, ਤੇ ਉਹ ਲੋਕ ਉੱਧਰ ਸਾਡੇ ਰਾਜੀ ਬੜੇ ਸਨ।
ਇੱਕ ਬਾਪੂ ਜੀ, ਇਹ ਤੁਸੀਂ ਫਿਰ ਉੱਧਰੋਂ ਜਦੋਂ ਚੱਲੇ ਸੀਗੇ, ਸਵੇਰ ਦਾ ਸਮਾਂ ਸੀ ਜਾਂ ਰਾਤ ਨੂੰ ਚੱਲੇ ਸੀ ਉੱਧਰੋਂ?
ਜੀ ਅਸੀਂ ਸਵੇਰ ਦੇ ਸੀ, ਅਸੀਂ ਸਵੇਰੇ ਨਾ ਦਿਨੇ ਇੱਕ ਇੱਕ ਗੱਡਾ ਭਰ ਕੇ ਸਮਾਨ ਦਾ ਕਾਫਲੇ ਚ ਆ ਗਏ, ਦੂਜਾ ਤੇ ਇੱਕ ਇੱਕ ਘਰ ਨੂੰ ਅਸੀਂ ਸਮਾਇਆ ਮੁਸਲਮਾਨਾਂ ਨੂੰ। ਪਰ ਜੇ ਅਸੀਂ ਭਾਈ ਕਿਤੇ ਆਏ ਪਰਤ ਕੇ ਤੇ ਲੈ ਲਾਂਗੇ, ਜੇ ਨਾ ਆਏ ਤੇ ਤੁਸੀਂ ਰੱਖੀ ਰੱਖੋ। ਤੇ ਉਹ ਫਿਰ ਪਰਤ ਕੇ ਨਾ ਕੋਈ ਗਿਆ, ਨਾ ਅਸੀਂ ਪਰਤ ਕੇ ਫਿਰ ਆਏ, ਨਾ ਗਏ, ਨਾ ਅਗਲੇ ਰੱਖਣੇ ਸੀ।
ਸਹੀ ਗੱਲ ਹੈ ਜੀ।
ਸਾਡੇ ਫਿਰ ਬਾਪ ਨੇ ਉਹਨਾਂ ਨੂੰ ਚਿੱਠੀ ਪਾਈ ਬਈ ਇਹ ਸਮਾਨ ਪਨਾਹਗੀਰਾਂ ਨੂੰ ਮਿਲ ਗਿਆ ਸਾਡੇ ਵਾਲਾ ਕਿ ਇਹਨਾਂ ਕੋਲ ਹੀ ਏ। ਉਹ ਇੱਕ ਸਾਡਾ ਹਾਜੀ ਸੀ, ਉਸ ਚਿੱਠੀ ਪਾਈ ਵੀ ਜਿਹੜਾ ਕੰਮ ਦਾ ਸੀ ਉਹ ਤੇ ਇਹਨਾਂ ਦੇ ਛੱਡਿਆ, ਤੇ ਜਿਹੜੇ ਚੰਗੇ ਚੰਗਾ ਸਮਾਨ ਸੀ ਉਹ ਇਹਨਾਂ ਰੱਖ ਲਿਆ। ਤੇ ਸਾਡੇ ਮਹੀਸਾਂ ਦੇ ਵਾੜੇ ਸਨ ਬੜੇ ਖੁੱਲ੍ਹੇ ਵੱਡੇ ਵੱਡੇ, ਤੇ ਉਹ ਅਜੇ ਆਂਦੇ ਨੇ ਉਹਨਾਂ ਮੁਸਲਮਾਨਾਂ ਕੋਲ ਹੀ ਕਾਬੂ ਉਹਨਾਂ ਕੀਤੇ ਨੇ, ਕੋਈ ਕਿਸੇ ਉਹਨਾਂ ਨੂੰ ਦਿੱਤੇ ਲਏ ਹੀ ਨਹੀਂ, ਨਾ ਕੋਈ ਨਾ ਕੋਈ। ਉਹ ਹੀ ਇਹ ਸਾਡੇ ਮੇਰੇ ਨਾ ਦੋਵੇਂ ਭਰਾ ਸਿੰਦਾ ਤੇ ਜੰਗੀਰਾ ਗਏ ਸਨ। ਆ ਹੁਣ ਪਾਕਿਸਤਾਨ ਵਿੱਚ ਥੋੜ੍ਹਾ ਚਿਰ ਹੀ ਹੋਇਆ, ਨਨਕਾਣਿਓਂ ਮੇਲੇ ਤੋਂ ਗਏ ਸਨ ਤੇ ਚੰਬਲੀਓਂ ਹੋ ਕੇ ਆਏ ਸਨ। ਤੇ ਇਹ ਆਏ ਸਨ, ਉਹ ਸਾਡੇ ਵਾੜੇ ਵੂੜੇ ਜਿਹੇ ਜੇ ਉਹ ਮੁਸਲਮਾਨਾਂ ਕੋਲ ਹੀ ਨੇ, ਕੋਈ ਉਹਨਾਂ ਕਿਸੇ ਨੂੰ ਦਿੱਤੇ ਹੀ ਨਹੀਂ, ਨਾ ਕੋਈ ਇੰਨੀ ਪੁੱਛ ਗੁੱਛ ਹੋਈ ਹੈ।
ਠੀਕ ਹੈ ਜੀ, ਠੀਕ ਹੈ।
ਇੱਕ ਬਾਪੂ ਜੀ, ਇਹ ਮੰਨ ਲਓ ਜਦੋਂ ਤੁਸੀਂ ਆਪਣਾ ਘਰ ਛੱਡਿਆ, ਤੁਸੀਂ ਸੋਚ ਰਹੇ ਹੋਵੋਗੇ ਵੀ ਹੋ ਸਕਦਾ ਸਮਾਂ ਆਵੇ ਅਸੀਂ ਵਾਪਸ ਆ ਜਾਂਗੇ ਇੱਥੇ, ਸੋਚਦੇ ਸੀ ਇਸ ਤਰ੍ਹਾਂ?
ਹਾਂ ਜੀ, ਉਦੋਂ ਤੇ ਇਹੀ ਸੋਚੀਦਾ ਸੀ। ਮੈਂ ਨਿੱਕਾ ਜਿਹਾ ਹੁੰਦਾ ਸੀ, ਕਹਿੰਦਾ ਮੈਨੂੰ ਕਹੀ ਬਣਵਾ ਕੇ ਦਿੱਤੀ, ਮੈਂ ਉਹ ਸਾਂਭਦਾ ਫਿਰਾਂ। ਮੈਂ ਆਖਾਂ ਪਰਤ ਕੇ ਆ ਹੀ ਜਾਣਾ। ਮੈਂ ਇੱਕ ਸਾਡੀ ਉੱਚੀ ਢਾਰੀ ਜਿਹੀ ਸੀ, ਮੈਂ ਉਹਦੇ ਤੇ ਸੁੱਟ ਆਇਆ। ਮੈਂ ਆਖਿਆ ਇੱਥੇ ਭਲਾ ਵਾ, ਉਹਦੇ ਤੋਂ ਭਲਾ ਲਹਿੰਦੀ ਨਹੀਂ ਸੀ ਤੇ ਉਹ ਤੇ ਕਿਸੇ ਲਾਹ ਹੀ ਲਈ ਹੋਣੀ ਹੈ।
ਸਹੀ ਗੱਲ ਹੈ ਜੀ।
ਤੇ ਮੈਂ ਆਖਿਆ ਆ ਕੇ ਲੈ ਲਾਂਗਾ। ਤੇ ਉਦੋਂ ਮੈਨੂੰ ਵੀ ਇਹ ਸੀ ਵੀ ਪਰਤ ਕੇ ਆ ਜਾਣਾ, ਜਾਣਾ ਕਿੱਥੇ ਵੇ, ਆ ਦੋ ਦਿਨ ਖੱਜਲ ਖੁੱਜਲ ਹੋ ਕੇ ਆ ਜਾਣਾ। ਉਹ ਇਹਨਾਂ ਨਹੀਂ ਸੀ ਪਤਾ ਬਸ ਇਹ ਟੋਰੀ ਜਾਣਾ, ਇਲਾਕਾ ਹੀ ਛੱਡ ਜਾਣਾ ਹੈ, ਇੰਨਾ ਪਤਾ ਹੀ ਨਹੀਂ ਸੀ।
ਹਾਂਜੀ, ਸਹੀ ਗੱਲ ਹੈ ਜੀ। ਇੱਕ ਬਾਪੂ ਜੀ, ਕੋਈ ਇਸ ਤਰ੍ਹਾਂ ਤਾਂ ਨਹੀਂ ਹੋਇਆ ਆਪਣੇ ਪਰਿਵਾਰ ਚੋਂ ਕੋਈ ਮੈਂਬਰ ਵਿਛੜ ਕੇ ਉੱਧਰ ਹੀ ਰਹਿ ਗਿਆ ਹੋਵੇ, ਸਾਰੇ ਆ ਗਏ ਸੀ?
ਨਾ ਆ ਸਾਰੇ ਆ ਗਏ ਜੀ, ਸਾਡਾ ਉੱਧਰ ਕੋਈ ਨਹੀਂ ਸੀ ਰਿਹਾ।
ਠੀਕ ਹੈ ਜੀ।
ਸਾਡੇ ਪਿੰਡ 'ਚੋਂ ਸਿੱਖਾਂ ਦਾ ਮੁੰਡਾ ਕੋਈ ਨਹੀਂ ਸੀ ਰਿਹਾ।
ਇੱਕ ਬਾਪੂ ਜੀ, ਤੁਸੀਂ ਜਦੋਂ ਉੱਥੋਂ ਚੱਲੇ, ਕਿੱਥੋਂ ਕਿੱਥੋਂ ਦੀ ਹੋ ਕੇ ਆਏ ਤੁਸੀਂ, ਕਿਹੜੇ ਕੈਂਪ ਦੇ ਵਿੱਚ ਠਹਿਰੇ ਉੱਥੇ?
ਹਾਂਜੀ ਜੀ, ਅਸੀਂ ਨਾ ਚੱਕ ਦੇ ਵਿੱਚੋਂ ਚੱਕ ਵਿੱਚੋਂ ਲੱਗੇ ਤੇ ਅੱਗੇ ਗੋਲੀ ਵੀ ਚੱਲੇ ਤੇ ਅਸੀਂ ਚੱਕ ਕੇ ਹੀ ਵੜ ਗਏ। ਫਿਰ ਗੱਡੇ ਲੈ ਕੇ ਫਿਰ ਉਹ ਗੋਲੀ ਖਲੋ ਗਈ ਤੇ ਉੱਥੇ ਮਿਲਟਰੀ ਮੁਸਲਮਾਨੀ ਸੀ, ਉਹ ਚਲਾ ਦਿੱਤੀ ਤੇ ਅਸੀਂ ਫਿਰ ਗੱਡੇ ਕੰਪ ਉਹ ਵਾੜ ਲਏ ਚੱਕੇ 'ਚ। ਚੱਕ ਕੇ ਜਦੋਂ ਅਸੀਂ ਕੱਢ ਕੇ ਤੇ ਜਦੋਂ ਖਲੋ ਗਈ ਨਾ ਗੋਲੀ, ਅਸੀਂ ਫਿਰ ਉਹ ਸੱਚੇ ਸੌਦਾ ਸੀ ਸਾਡੇ ਤੋਂ ਚਾਰ ਪੰਜ ਕੋਹ ਉੱਥੇ ਕੰਪ ਬਣਿਆ ਸੀ, ਫਿਰ ਅਸੀਂ ਉਹ ਗੱਡੇ ਕੰਪ ਹੀ ਲੈ ਗਏ ਤੇ ਉੱਥੇ ਅਸੀਂ ਟੁਰ ਗਏ।
ਅੱਛਾ ਜੀ। ਇੱਕ ਬਾਪੂ ਜੀ, ਇਹ ਮੰਨ ਲਓ ਜਦੋਂ ਤੁਸੀਂ ਆ ਰਹੇ ਸੀ ਰਸਤੇ ਦੇ ਵਿੱਚ ਤੁਸੀਂ ਇੱਕ ਆਪਣੇ ਮੈਂ ਸੁਣਿਆ ਸੀਗਾ ਵੀ ਉਹਨਾਂ ਨੇ ਜਿਹੜਾ ਡਰੇਨ ਦਾ ਪੁਲ ਤੋੜਤਾ ਸੀਗਾ, ਉੱਥੇ ਕਈ ਦਿਨ ਰੁਕੇ ਰਹੇ, ਪੰਦਰਾਂ ਦਿਨ।
ਹਾਂਜੀ ਹਾਂਜੀ ਜੀ, ਉਹ ਨਾ ਇੱਕ ਸਾਡੇ ਤੋਂ ਪਹਿਲੋਂ ਕਾਫਲਾ ਟੁਰਿਆ ਸੀ ਤੇ ਉਹ ਰੁਕਿਆ ਰਿਹਾ ਸੀ, ਕੋਈ ਨਾ ਤਰੋੜ ਦਿੱਤਾ, ਲੋਕ ਔਖੇ ਬੜੇ ਹੋਏ। ਅਸੀਂ ਹੁਣ ਜਦੋਂ ਕਾਫਲੇ ਲੱਗੇ ਆਏ ਆ ਨਾ, ਸਾਡੇ ਉੱਤੇ ਤੇ ਹਿੰਦੁਸਤਾਨ ਦਾ ਬੱਲੋ ਕੇ ਹੇਠ ਤੇ ਜਹਾਜ਼ ਫਿਰਦਾ ਰਿਹਾ ਤੇ ਉੱਥੇ ਮਿਲਟਰੀ ਬੜੀ ਸੀ। ਉਹ ਗੋਰਖੇ ਆਖਣ ਇੱਥੇ ਖਤਰਾ ਬੜਾ ਖਤਰਾ ਹੈ। ਗੋਰਖੇ ਦਲੇਰ ਕੌਮ ਬਹੁਤ ਸੀ। ਜਦੋਂ ਗਏ ਨਾ, ਆਖਣ ਕੋਈ ਡਰ ਨਹੀਂ, ਤੁਸੀਂ ਟੋਰੀ ਚੱਲੋ ਗੱਡੇ। ਅਸੀਂ ਟੋਰੀ ਗਏ। ਜਦੋਂ ਅਸੀਂ ਬੱਲੋ ਕਾ ਹੇਠ ਉੱਥੋਂ ਗੱਡੇ ਲੰਘਾਏ ਨਾ, ਫਿਰ ਉੱਤੇ ਸਾਡੇ ਉਹਨਾਂ ਚਿਰ ਹਿੰਦੁਸਤਾਨ ਦਾ ਜਹਾਜ਼ ਉੱਤੇ ਗੇੜੀ ਦਿੰਦਾ ਰਿਹਾ।
ਠੀਕ ਹੈ ਜੀ।
ਨਨਕਾਣੇ ਨਾ ਸਾਨੂੰ ਉਹ ਆਟਾ ਨਾ ਪੀਹ ਕੇ ਦੇਣ, ਨਨਕਾਣੇ ਆਟਾ ਨਾ ਪੀਹ ਕੇ ਦੇਣ। ਉਹ ਇੱਕ ਗੋਰਖਾ ਗਿਆ, ਉਹ ਆਂਦਾ ਤੁਸੀਂ ਅਭੀ ਮਸ਼ੀਨਾਂ ਖੋਲੋ, ਮੈਨੂੰ ਆਰਡਰ ਹੈ ਵਾ ਖੋ ਮਸ਼ੀਨਾਂ ਖੁਲਾ ਦਿਓ ਪਾਕਿਸਤਾਨ ਵਿੱਚ, ਜੇ ਤੁਸੀਂ ਨਹੀਂ ਨਾ ਖੋਲਦੇ, ਮੈਂ ਆਂਦਾ ਤੁਹਾਡੇ ਤੋਂ ਘੰਟਾ ਮਰਦਾ ਨਹੀਂ। ਜਿਵੇਂ ਵਾਇਰਲੈਸ ਕੀਤੀ ਨਾ ਹਿੰਦੁਸਤਾਨ ਵਿੱਚ, ਤੁਹਾਡਾ ਪਾਕਿਸਤਾਨ ਸਾਰਾ ਤਬਾਹ ਕਰ ਦੇਗੀ ਹਿੰਦੁਸਤਾਨ ਨਾਲ। ਤੇ ਫਿਰ ਉਹਨਾਂ ਮਸ਼ੀਨਾਂ ਛੱਡ ਦਿੱਤੀ।
ਠੀਕ ਹੈ ਜੀ। ਇੱਕ ਜੀ ਇਹ ਬਾਪੂ ਜੀ, ਜਿਵੇਂ ਉੱਧਰੋਂ ਆ ਰਹੇ ਸੀ ਲੋਕ, ਇੱਧਰੋਂ ਜਾ ਰਹੇ ਸੀ, ਉਹ ਸਮੇਂ ਔਰਤਾਂ ਦੀ, ਬੱਚਿਆਂ ਦੀ, ਬਜ਼ੁਰਗਾਂ ਦੀ ਹਾਲਤ ਬਹੁਤ ਭਿਆਨਕ ਸੀ।
ਹਾਂਜੀ, ਵੀ ਬਹੁਤ ਭਿਆਨਕ ਸੀ।
ਜਦੋਂ ਅਸੀਂ ਸੱਚੇ ਸੌਦੇ ਸਨ ਕੈਂਪ 'ਚ, ਅਸੀਂ ਇਹ ਸਾਡੇ ਸਿੱਖ ਭੱਜ ਕੇ ਗਏ ਬਈ ਗੱਡੀ ਹਿੰਦੁਸਤਾਨ ਦੀ ਆ ਗਈ ਤੇ ਚੜ੍ਹ ਚੱਲੀਏ। ਤੇ ਉਹ ਕੈਂਪ ਸੀ ਬੜਾ ਵੱਡਾ, ਬਹੁਤ ਦੁਨੀਆ ਇਕੱਠੇ ਸਾਰੇ ਪਿੰਡ ਹੀ ਹੋਏ ਸਨ। ਅਸੀਂ ਤੇ ਕੈਂਪ ਤੋਂ ਦੂਰ ਸਾਂ, ਅਸੀਂ ਦੂਰ ਸਾਂ। ਗੋਲੀ ਇੱਕੋ ਵਾਰ ਨਾ ਉਹਨਾਂ ਆ ਕੇ ਤੇ ਗਨ ਮਸ਼ੀਨ ਛੱਡ ਦਿੱਤੀ। ਫਿਰ ਪਤਾ ਨਹੀਂ ਕਿੰਨੀ ਕੁ ਦੁਨੀਆ ਉੱਥੇ ਮਰੀ, ਜਨਾਨੀਆਂ ਬੰਦੇ ਕਈ ਮਾਰ ਛੱਡੇ। ਸਾਡੇ ਪਿੰਡ ਦਾ ਇੱਕ ਬਾਹਮਣ ਮਰ ਗਿਆ ਸੀ ਉਦੋਂ ਵਿੱਚ, ਉੱਥੇ ਅਗਾਂਹ ਗਿਆ ਸੀ ਕਿਤੇ ਤੇ ਉਹ ਗੋਲੀ 'ਚ ਆ ਗਿਆ।
ਕੀ ਨਾਮ ਸੀ ਜੀ ਉਹਦਾ?
ਉਹਦਾ ਨਾਂ ਸੰਤ ਸਿੰਘ ਸੀ, ਆ ਮੁਨਸ਼ੀ ਸਾਹਿਬ, ਮੁਨਸ਼ੀ ਸੀ, ਮੁਨਸ਼ੀ ਸੀ।
ਠੀਕ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਤੇ ਉਹ ਵਿੱਚ ਮਰ ਗਿਆ ਤੇ ਫਿਰ ਅਸੀਂ ਤੇ ਨਾ ਦੂਰ ਸਾਂ, ਸਾਡੇ ਤੋਂ ਹੀ ਗੋਲੀ ਚੱਲਦੀ ਰਹੀ। ਅਸੀਂ ਤੇ ਕੋਈ ਦੂਰ ਸਾਂ, ਅਸੀਂ ਬਚੇ ਰਹੇ ਸਾਰੇ।
ਇੱਕ ਬਾਪੂ ਜੀ, ਇਹ ਪਾਕਿਸਤਾਨ ਬਣਾਇਆ ਜਾ ਰਿਹਾ ਸੀ, ਤੁਹਾਨੂੰ ਪਤਾ ਲੱਗ ਗਿਆ ਉਹ ਵੀ ਜਿੱਥੇ ਤੁਸੀਂ ਰਹਿ ਰਹੇ ਹੋ ਇੱਥੇ ਪਾਕਿਸਤਾਨ ਬਣਨਾ ਗਾ, ਇਹ ਚੀਜ਼ ਦਾ ਤੁਹਾਨੂੰ ਪਤਾ ਲੱਗ ਗਿਆ ਸੀ ਪਹਿਲਾਂ?
ਹਾਂ ਜੀ ਜੀ ਪਹਿਲੂ ਸਾਨੂੰ ਕੋਈ ਪਤਾ ਨਹੀਂ ਸੀ। ਇਹ ਆ ਮਗਰੋਂ ਹੀ ਜਦੋਂ ਨਿਕਲੇ ਆ ਨਾ, ਉਦੋਂ ਹੀ ਪਤਾ ਲੱਗਾ ਸਾਨੂੰ। ਆਖਣ ਲੱਗੇ ਇੱਧਰੋਂ ਕਿ ਆਰਡਰ ਹੋ ਗਿਆ ਸਿੱਖਾਂ ਆਖੇ ਉੱਧਰ ਪਾਣੀਪਤ ਕਰਨਾਲ ਨੂੰ ਜਾਣਾ, ਤੁਸੀਂ ਅਖੇ ਇੱਧਰੋਂ ਨਿਕਲੋ ਤੇ ਤੁਹਾਨੂੰ ਹੌਲੀ ਹੌਲੀ ਉੱਧਰ ਲਿਜਾਣਾ ਨੇ। ਤੇ ਕੋਈ ਸਾਨੂੰ ਪਹਿਲੂ ਕਿਸੇ ਨੂੰ ਚੇ- ਚੇਤਾ ਨਹੀਂ ਸੀ, ਕੋਈ ਪਤਾ ਹੀ ਨਹੀਂ ਸੀ ਬਈ ਅਸਾਂ ਇੱਧਰੋਂ ਟੁਰ ਜਾਣਾ, ਅਸਾਂ ਨਿਕਲ ਜਾਣਾ।
ਠੀਕ ਹੈ ਜੀ, ਸਹੀ ਗੱਲ ਹੈ ਜੀ।
ਹਾਂ
ਇੱਕ ਬਾਪੂ ਜੀ, ਇਹ ਜਿਹੜਾ ਸਮਾਂ ਸੀਗਾ, ਇੰਨੀ ਵੱਢ ਟੁੱਕ ਹੋਈ, ਕਿਸੇ ਨੇ ਸੋਚਿਆ ਨਹੀਂ ਸੀ ਇੰਨਾ ਨੁਕਸਾਨ ਹੋਊ।
ਹਾਂਜੀ। ਨਾ ਜੀ, ਬਹੁਤ ਵੱਢ ਟੁੱਕ ਬੜੀ ਲੋਕਾਂ ਸਾਡਿਆਂ ਸਿੱਖਾਂ ਵੀ ਕੋਈ ਕੀਤੀ। ਉੱਧਰ ਜਦੋਂ ਲੜ ਪੈਂਦੇ ਸਨ, ਪਰ ਮੁਸਲਮਾਨਾਂ ਬਾਹਲੀ ਕੀਤੀ। ਤੁਹਾਨੂੰ ਦੱਸਿਆ ਜਦੋਂ ਅਸੀਂ ਸੱਚੇ ਸੌਦੇ ਸਨ ਕੈਂਪ 'ਚ ਗਣ ਉਹ ਆਈ ਗੱਡੀ ਤੇ ਸਿੱਖਾਂ ਦੇ ਨੇ ਗੱਡੀ ਸਿੱਖਾਂ ਦੀ ਆ ਗਈ, ਚਲੋ ਚੜ੍ਹ ਚਲੀਏ। ਦੁਨੀਆ ਬੱਚੇ ਜਨਾਨੀਆਂ ਖੋਰੇ ਕਿੰਨੇ ਕੁ ਗਏ ਤੇ ਉਹਨਾਂ ਕੁੜੀਆਂ ਦੇ ਅੱਗੋਂ ਗਨ ਮਸ਼ੀਨ ਛੱਡ ਦਿੱਤੀ, ਗੋਲੀ ਬਹੁਤ ਚਲਾਈ।
ਅੱਛਾ ਜੀ,
ਉਹ ਐਸੇ ਲੋਕ ਵਿਚਾਰੇ ਮਾਰ ਮਾਰ ਕੇ ਜਨਾਨੀਆਂ ਬੰਦੇ ਬੱਚੇ ਖੋਰੇ ਕਿੰਨੇ ਕੁ ਮਰ ਗਏ, ਕੋਈ ਮੇਰਾ ਖਿਆਲ ਹੈ ਕੋਈ ਦੋ ਤਿੰਨ ਹਜ਼ਾਰ ਪੰਜ ਮਰ ਗਏ ਹੋਣਗੇ।
ਅੱਛਾ ਜੀ। ਇੱਕ ਬਾਪੂ ਜੀ, ਤੁਸੀਂ ਤਾਂ ਨਹੀਂ ਕੋਈ ਅੱਖੀਂ ਵੱਢ ਟੁੱਕ ਦੀ ਘਟਨਾ ਵੇਖੀ ਸੀ, ਕਿਸੇ ਨੂੰ ਮਾਰਿਆ ਗਿਆ ਹੋਵੇ, ਆਪਣੇ ਲੋਕਾਂ ਨੂੰ ਵੱਢਿਆ ਗਿਆ ਹੋਵੇ ਉੱਧਰ ਕੋਈ ਦੇਖਿਆ?
ਨਾ ਜੀ, ਅਸੀਂ ਕੋਈ ਨਹੀਂ ਇੰਨੀ ਵੇਖੀ। ਉੱਥੇ ਸੱਚੇ ਸੌਦੇ ਤੇ ਵੇਖੇ ਸਨ ਮਾੜੇ ਮੋਟੇ ਬੰਦੇ ਦੇ ਵਿੱਚ ਗੋਲੀ ਨਾਲ ਵਿਚਾਰੇ ਮਰੇ, ਤੇ ਉਂਝ ਕਿਤੇ ਨਹੀਂ ਵੇਖੇ ਇੰਨੇ ਮੱਝੇ ਦਾ।
ਠੀਕ ਹੈ ਜੀ, ਠੀਕ ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਇੱਕ ਬਾਪੂ ਜੀ, ਤੁਸੀਂ ਕੋਈ ਇਸ ਤਰ੍ਹਾਂ ਤਾਂ ਨਹੀਂ ਵੇਖਿਆ ਵੀ ਬੱਚੇ ਕਿਸੇ ਦੇ ਰੁਲੇ ਹੋਣ, ਰੋਂਦੇ ਕੁਰਲਾਉਂਦੇ ਹੋਣ, ਆਉਂਦਿਆਂ ਨੇ ਦੇਖੇ ਹੋਣ, ਕੋਈ ਇਸ ਤਰ੍ਹਾਂ?
ਨਾ ਜੀ, ਇਹੋ ਜਿਹੇ ਤੇ ਨਹੀਂ ਕੋਈ ਦੇਖੇ
ਠੀਕ ਹੈ ਜੀ। ਇੱਕ ਬਾਪੂ ਜੀ, ਕੋਈ ਤੁਹਾਡੇ ਉਹ ਪਿੰਡ ਦੇ ਵਿੱਚੋਂ ਤਾਂ ਨਹੀਂ ਸੀ ਕੋਈ ਜਿਹਨੇ ਲੋਕਾਂ ਨੂੰ ਭੜਕਾਇਆ ਹੋਵੇ ਵੀ ਆਪਾਂ ਸਿੱਖਾਂ ਨੂੰ ਲੁੱਟੀਏ, ਮਾਰੀਏ, ਕੋਈ ਇਸ ਤਰ੍ਹਾਂ ਦੇ ਲੋਕ ਤਾਂ ਨਹੀਂ ਸੀ ਉੱਥੇ ਤੁਹਾਡੇ ਪਿੰਡ ਦੇ ਵਿੱਚ?
ਜੀ। ਨਹੀਂ, ਸਾਡੇ ਪਿੰਡ ਦੇ ਵਿੱਚ ਨਾ ਕਈ ਵਿੱਚ ਈਸਾਈ ਸਨ, ਉਹਨਾਂ ਦੀ ਮਰਜ਼ੀ ਇਹ ਸੀ ਵੀ ਇਹਨਾਂ ਸਿੱਖਾਂ ਨੂੰ ਲੁੱਟ ਲਈਏ, ਇਹਨਾਂ ਟੁਰ ਜਾਣਾ।
ਅੱਛਾ ਜੀ,
ਫਿਰ ਨਾ ਮੁਸਲਮਾਨਾਂ, ਉਹ ਦੋ ਮੁਸਲਮਾਨ ਸਨ ਬੜੇ ਸਿਆਣੇ, ਉਹਨਾਂ ਆਖਿਆ ਇਹਨਾਂ ਸਿੱਖਾਂ ਕੋਲ ਜੇ ਅਸਲਾ, ਇਹਨਾਂ ਵਿੱਚ ਅਸਲਾ ਰੱਖਿਆ ਹੈ, ਤੇ ਜੇ ਤੁਹਾਡੇ ਤੋਂ ਮਰਨ ਨਹੀਂ ਲੱਗੇ, ਜੇ ਇਹਨਾਂ ਦੇ ਗਲ ਪੈ ਗਏ ਨਾ, ਅੱਧੇ ਜੀ ਤੁਹਾਡੇ ਮਾਰ ਜਾਣਗੇ ਤੇ ਅੱਧੇ ਇਹ ਮਰਨਗੇ, ਤੇ ਤੁਸੀਂ ਇਹਨਾਂ ਦੇ ਨੇੜੇ ਨਾ ਜਾਓ, ਇਹਨਾਂ ਨੂੰ ਸਗੋਂ ਭਰਾ ਬਣਾ ਕੇ ਕੱਢੋ।
ਹਾਂਜੀ। ਸਹੀ ਗੱਲ ਹੈ। ਸਹੀ ਗੱਲ ਹੈ ਜੀ।
ਤੇ ਫਿਰ ਉਹ ਵਿਚਾਰੇ ਮੁਸਲਮਾਨ ਸਾਡੇ ਨਾਲ ਮਦਦ ਕਰਦੇ ਰਹੇ ਨੇ, ਸਾਡੇ ਨਾਲ ਭਰਾ ਬਣਾ ਕੇ ਕੱਢਦੇ ਰਹੇ ਨੇ।
ਹਾਂਜੀ।
ਕੋਈ ਇਹੋ ਜਿਹੀ ਘਟਨਾ ਸਾਡੇ ਪਿੰਡ ਦੀ ਤੇ ਕੋਈ ਹੋਈ ਨਹੀਂ।
ਵਧੀਆ ਗੱਲ ਹੈ ਜੀ।
ਮਾਂ ਬਾ ਕਿਸੇ ਨੂੰ ਕੋਈ ਮਾਰ ਟੁੱਕ ਦਿੱਤਾ ਜਾਂ ਵੱਢ ਦਿੱਤਾ ਜਾਂ ਨਾ।
ਹਾਂਜੀ। ਇੱਕ ਬਾਪੂ ਜੀ, ਇਹ ਜਿਹੜਾ ਭਾਰਤ ਤੇ ਪਾਕਿਸਤਾਨ ਵੰਡਿਆ ਗਿਆ, ਲੋਕ ਚਾਹੁੰਦੇ ਸੀ ਦੇਸ਼ ਦੀ ਵੰਡ ਹੋਵੇ ਉਹ ਸਮੇਂ ਦੇ ਵਿੱਚ?
ਨਾ ਜੀ, ਉਦੋਂ ਕੋਈ ਆਂਦਾ ਨਹੀਂ ਸੀ। ਇਹ ਆ ਮਗਰੋਂ ਹੀ ਸੁਣ ਲਿਆ ਵੀ ਇਹਨਾਂ ਦੀ ਦੇਸ਼ ਦੀ ਵੰਡ ਹੋ ਗਈ ਏ, ਉਹ ਸਿੱਖਾਂ ਇੱਧਰੋਂ ਟੁਰ ਜਾਣਾ, ਉੱਧਰੋਂ ਆ ਜਾਣਾ ਲੋਕਾਂ। ਉਹ ਸਾਡੇ ਤੋਂ ਉੱਧਰ ਸਿੱਖ ਕੋਈ ਰਿਹਾ ਨਹੀਂ, ਟੁਰ ਆਏ ਨੇ। ਤੇ ਇੱਧਰ ਵੇਖ ਲਓ ਆ ਮੁਸਲਮਾਨ ਜੋ ਸਾਰਾ ਮਿਆਉਂਦੇ ਨਹੀਂ ਇੱਧਰ ਫਿਰਦੇ ਜੋ ਰਹਿ ਗਏ ਲੋਕ। ਅਗਾਂਹ ਯੂਪੀ 'ਚ ਮੁਸਲਮਾਨਾਂ ਦੇ ਪਿੰਡਾਂ ਦੇ ਪਿੰਡ ਇੱਥੇ ਹੀ ਲੱਗੇ ਫਿਰਦੇ ਨੇ।
ਸਹੀ ਗੱਲ ਹੈ ਜੀ। ਇੱਕ ਬਾਪੂ ਜੀ, ਇਹ ਜਿਹੜਾ ਪੰਦਰਾਂ ਅਗਸਤ ਦਾ ਦਿਨ ਸੀ ਆਜ਼ਾਦੀ ਦਾ, ਉਹ ਦਿਨਾਂ 'ਚ ਤੁਸੀਂ ਇੱਥੇ ਆ ਗਏ ਜੀ ਜਾਂ ਰਸਤੇ ਦੇ ਵਿੱਚ ਹੀ ਸੀਗੇ ਜੀ?
ਹਾਂਜੀ ਜੀ, ਇਸ ਗੱਲ ਦਾ ਆਜ਼ਾਦੀ ਦਾ ਮੈਨੂੰ ਪਤਾ ਕੋਈ ਨਹੀਂ, ਉੱਥੇ ਦਾ ਕਿ ਅਸੀਂ ਰਹੇ
ਵੀ ਲੋਕਾਂ ਨੇ ਕੋਈ ਖੁਸ਼ੀ ਮਨਾਈ ਸੀ ਇੱਧਰ ਦਿਆਂ ਨੇ ਦੇਸ਼ ਦੀ ਆਜ਼ਾਦੀ ਦੀ?
ਨਾ ਕੋਈ ਖੁਸ਼ੀ, ਮੈਨੂੰ ਤੇ ਪਤਾ ਨਹੀਂ। ਅਸੀਂ
ਕਿਉਂਕਿ ਸਾਰੇ ਪਾਸੇ ਭਾਜੜ ਮੱਚੀ ਹੋਈ ਸੀ, ਕੋਈ ਜਾ ਰਿਹਾ ਸੀ ਕੋਈ।
ਅਸੀਂ ਦੋ ਤਿੰਨ ਮਹੀਨੇ ਤੇ ਉੱਥੇ ਹੀ ਰਹੇ ਆ, ਦੋ ਡੂਢ ਮਹੀਨਾ ਨਨਕਾਣੇ ਰਹੇ। ਫਿਰ ਸਾਡੇ ਕਾਫਲੇ 'ਚ ਵੀ ਕਿੰਨਾ ਚਿਰ ਲੱਗ ਗਿਆ। ਅਸੀਂ ਫਿਰ ਆ ਕੇ ਅੰਮ੍ਰਿਤਸਰ ਰਹੇ ਰਾਤ, ਉੱਥੇ ਅਸੀਂ ਮਹੀਨਾ ਉੱਥੇ ਰਹੇ ਇਹ ਖੇਮ ਕਰਨ। ਫਿਰ ਅਸੀਂ ਖੇਮ ਕਰਨ ਰਹੇ, ਫਿਰ ਖੇਮ ਕਰਨ ਨੂੰ ਸਾਨੂੰ ਆਖਣ ਲੱਗੇ ਵਾ ਤੁਹਾਨੂੰ ਜ਼ਿਲ੍ਹੇ ਨਾ ਸ਼ੇਖੂਪੁਰੇ ਨੂੰ ਪਾਣੀਪਤ ਕਰਨਾਲ ਅਲਾਟ ਹੋਣਾ ਤੇ ਤੁਸੀਂ ਉੱਥੇ ਟੁਰ ਜਾਓ।
ਠੀਕ ਹੈ ਜੀ। ਹਾਂਜੀ ਹਾਂਜੀ।
ਅਸੀਂ ਫਿਰ ਗੱਡੀ ਚੜ੍ਹ ਕੇ ਤੇ ਅਸੀਂ ਉੱਥੇ ਪਾਣੀਪਤ ਕਰਨਾਲ ਅੱਪੜ ਗਏ, ਅਸੀਂ ਫਿਰ ਉੱਧਰ ਟੁਰ ਗਏ।
ਠੀਕ ਹੈ ਜੀ। ਇੱਕ ਬਾਪੂ ਜੀ, ਇਹ ਮਤਲਬ ਕਈ ਕੋਈ ਪਰਿਵਾਰ ਇਸ ਤਰ੍ਹਾਂ ਤਾਂ ਨਹੀਂ ਸੀ ਵੀ ਉੱਧਰ ਹੀ ਰਹਿ ਗਿਆ ਹੋਵੇ, ਇੱਧਰ ਨਾ ਆਇਆ ਹੋਵੇ?
ਨਾ ਜੀ, ਸਾਡਾ ਹਾਂ
ਠੀਕ ਹੈ ਜੀ, ਠੀਕ ਹੈ।
ਆ ਹੀ ਗਏ, ਸਾਡਾ ਉੱਧਰ ਪਰਿਵਾਰ ਕੋਈ ਨਹੀਂ ਰਿਹਾ।
ਠੀਕ ਹੈ ਜੀ। ਇੱਕ ਇਹ ਬਾਪੂ ਜੀ, ਤੁਸੀਂ ਸੁਣਿਆ ਸੀ ਮੈਂ ਵੀ ਸਾਲ ਡੇਢ ਸਾਲ ਤੁਸੀਂ ਪਾਣੀਪਤ ਰਹੇ ਸੀ, ਕਿੱਥੇ ਰਹੇ ਸੀਗੇ?
ਹਾਂ ਜੀ, ਪਾਣੀਪਤ ਰਹੇ ਹਾਂ ਆ ਸਾਲ ਅਸੀਂ ਨਾ ਪਾਣੀਪਤ ਰਹੇ ਹਾਂ।
ਕੈਂਪ ਦੇ ਵਿੱਚ ਹੀ।
ਫਿਰ ਸਾਨੂੰ ਕਹਿੰਦੇ ਨੇ ਵੀ ਤੁਸੀਂ ਲੋਕ ਇਹਨਾਂ ਤੋਂ ਤੰਗ ਹੋਏ, ਜਾਟਾਂ ਤੋਂ ਤੇ ਤੁਹਾਡੇ ਲੋਕ ਤੋਂ ਇਹ ਤੰਗ ਨੇ, ਤੇ ਤੁਸੀਂ ਜਿਹੜੇ ਪਹਿਲੂ ਰਿਆਸਤਾਂ ਹੀ ਸਿੱਖਾਂ ਦੀ ਟੁਰ ਜਾਓ, ਉਹ ਤੁਹਾਨੂੰ ਲਾਟ ਹੋਣੀਆਂ ਨੇ, ਤੁਸੀਂ ਚੰਗੇ ਰਹੋਗੇ। ਉਹ ਸਾਨੂੰ ਜਿਉਂ ਕੰਪਾਂ ਤੋਂ ਨਾ ਲੱਦਿਓ ਨੇ ਤੇ ਸਾਨੂੰ ਇੱਥੇ ਛੱਡ ਗਏ। ਇਹ ਧਨੌਲੇ ਤੇ ਜ਼ਮੀਨ ਕੋਈ ਨਹੀਂ ਸੀ, ਇਹ ਆਖਣ ਲੱਗੇ ਇੱਥੇ ਵੱਡ ਭਰ ਜ਼ਮੀਨ ਹੈ, ਇੱਥੇ ਹਲ ਪੈ ਜਾਣਗੇ, ਇੱਥੇ ਇਹਨਾਂ ਪਵਾ ਲਏ। ਫਿਰ ਇਹਨਾਂ ਜਿਉਂ ਸਾਨੂੰ ਉੱਥੋਂ ਲਾਰਾ ਲਾਇਆ ਨਾ ਪਾਣੀਪਤੋਂ ਕੱਢਣ ਦੇ ਮਾਰਿਆਂ ਵੀ ਜਿਹੜੇ ਪਹਿਲੂੰ ਟੁਰ ਜਾਓ ਚੰਗੇ ਰਹੋਗੇ, ਜਿਹੜੇ ਮਗਰੋਂ ਗਏ ਜਿੱਥੇ ਸਾਡੇ ਉੱਥੇ ਜੀ ਕੀਤਾ ਲਾ ਛੱਡਾਂਗੇ, ਖੱਜਲ ਹੋ ਗਏ।
ਸਹੀ ਗੱਲ ਹੈ ਜੀ।
ਉਹ ਕੰਪਾਂ 'ਚੋਂ ਸਾਡੇ ਤੇ ਜਿਉਂ ਸਾਨੂੰ ਟਰੱਕਾਂ ਤੇ ਲੱਦਿਓ ਨੇ ਇੱਥੇ ਛੱਡ ਗਏ ਪਾਣੀਪਤ। ਇੱਥੋਂ ਜਿਉਂ ਪਾਣੀਪਤੋਂ ਸਾਲ ਅਸੀਂ ਪਾਣੀਪਤ ਵੀ ਰਹੇ ਹਾਂ ਉਦੋਂ ਰੌਲੇ 'ਚ।
ਠੀਕ ਹੈ ਜੀ, ਠੀਕ ਹੈ ਜੀ।
ਇੱਕ ਬਾਪੂ ਜੀ, ਜਦੋਂ ਤੁਸੀਂ ਉੱਥੋਂ ਆਏ ਕੋਈ ਨਾਲ ਕੁਝ ਲੈ ਕੇ ਆਏ ਸੀ ਜਾਂ ਬਸ ਆਪਣੀ ਜਾਨ ਬਚਾ ਕੇ ਆਏ ਇੱਧਰ?
ਜੀ ਨਾਲ ਅਸੀਂ ਮਾੜਾ ਮੋਟਾ ਜਾਂ ਕੋਈ ਪੈਸੇ ਜਾਂ ਸੋਨਾ ਸੱਪਾ ਜਾਂ ਥੋੜ੍ਹੇ ਬਾਲੇ ਕੱਪੜੇ ਜਿਹੇ ਇਹਨਾਂ ਨੂੰ ਕੁਛ ਤੇ ਲੈ ਆਏ ਸਾਂ, ਹੋਰ ਤੇ ਅਸੀਂ ਕੁਛ ਲੰਮਾ ਲਿਆਏ ਨਹੀਂ।
ਠੀਕ ਹੈ। ਠੀਕ ਹੈ।
ਸਮਾਨ ਬਾਲੇ ਉੱਧਰ ਹੀ ਰਹਿ ਗਏ।
ਠੀਕ ਹੈ ਜੀ।
ਥੋੜ੍ਹਾ ਥੋੜ੍ਹਾ ਸਮਾਨ ਆ ਹੀ ਗਿਆ ਸੀ।
ਇੱਕ ਬਾਪੂ ਜੀ, ਤੁਸੀਂ ਇੱਧਰ ਆ ਕੇ ਫਿਰ ਬਹੁਤ ਮਿਹਨਤ ਕੀਤੀ ਹੋਊ ਤੇ ਬਹੁਤ ਮੁਸ਼ਕਲਾਂ ਕੱਟੀਆਂ ਹੋਣਗੀਆਂ ਇੱਧਰ ਆ ਕੇ।
ਜੀ ਬਹੁਤ ਮਿਹਨਤ ਕੀਤੀ ਸੀ, ਬਹੁਤ ਮਿਹਨਤ, ਦਿਨ ਰਾਤ ਭੱਜ ਭੱਜ ਕੇ ਬਹੁਤ ਬਣਾਇਆ ਕੰਮ, ਹੌਲੀ ਹੌਲੀ ਬਸ ਬਹਿਣ ਟਿਕਾਣਾ ਬਣਾਇਆ। ਬਹੁਤ ਮੁਸ਼ਕਲਾਂ ਕੱਟੀਆਂ। ਇੱਥੇ ਅਸੀਂ ਆਏ, ਨਾ ਇੱਥੇ ਕੋਈ ਪਾਣੀ ਨਾ ਧਾਣੀ ਨਾ, ਜੇ ਅਸਾਂ ਫਸਲ ਬੀਜਣਾ ਸਾਡਾ ਪਾਣੀ ਖੁਣੋਂ ਸੁੱਕ ਜਾਣਾ। ਹੁਣ ਤੇ ਲੋਕਾਂ ਅਜੇ ਇੱਥੇ ਮੋਟਰਾਂ ਲਾਈਆਂ ਨੇ, ਚਲੋ ਮੌਜ ਬਣੀ ਹੈ, ਪਿਆ ਲੈਂਦੇ ਨੇ।
ਹਾਂਜੀ।
ਸਾਰੀ ਸਾਰੀ ਰਾਤ ਦਿਨ ਭੱਜ ਜਾਣਾ ਖਾਲਾਂ 'ਤੇ, ਉਹ ਵੱਡੇ ਨੂੰ ਪੀਚਣਾ ਕੱਖ ਵੀ ਨਾ, ਤੇ ਬਹੁਤ ਔਖਿਆਂ ਹੋ ਕੇ ਰਹਿਣਾ। ਫਿਰ ਤੁਹਾਨੂੰ ਦੱਸਿਆ ਇੱਥੇ ਸ਼ਰਾਬ ਕੱਢ ਕੇ ਅਸਾਂ ਫਿਰ ਕਣਕ ਮੁੱਲ ਲਿਆਉਣੀ, ਦਾਣੇ ਮੁੱਲ ਲਿਆਉਣੇ, ਵੇਚ ਕੇ ਉਹ ਸ਼ਰਾਬ, ਤੇ ਬਹੁਤ ਉਦੋਂ ਔਖੇ ਲੋਕ ਰਹੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇੱਕ ਬਾਪੂ ਜੀ, ਇਹ ਮੰਨ ਲਓ ਜਦੋਂ ਤੁਸੀਂ ਇੱਧਰ ਆ ਗਏ ਤੇ ਇੱਧਰ ਆ ਕੇ ਇਹ ਮੰਨ ਲਓ ਜਿਹੜੇ ਘਰ ਤੁਹਾਨੂੰ ਮਿਲੇ, ਵੀ ਘਰ ਪਏ ਪਵਾਏ ਸੀ ਜਾਂ ਤੁਸੀਂ ਪਾਏ ਆ ਕੇ ਇੱਧਰ ਫਿਰ?
ਹਾਂਜੀ। ਹਾਂਜੀ। ਜੀ ਇਹ ਪਹਿਲੋਂ ਤੇ ਸਾਨੂੰ ਇੱਕ ਇੱਕ ਮਕਾਨ ਸਾਨੂੰ ਮਿਲ ਗਿਆ ਸਨ ਪਏ ਪੁਆਏ, ਦੋ ਦੋ ਤਿੰਨ ਤਿੰਨ ਸਾਨੂੰ ਇੱਕ ਇੱਕ ਘਰ ਨੂੰ ਮਿਲ ਗਏ ਤੇ ਪਏ ਸਨ। ਉਹ ਉਂਝ ਕੱਚੇ ਮਕਾਨ ਸਨ। ਫਿਰ ਸਾਡਿਆਂ ਲੋਕਾਂ ਉਹ ਢਾਹ ਢੂਹ ਕੇ ਆਹ ਹੁਣ ਪੱਕੇ ਸਾਰੇ ਬਣਾਏ ਨੇ।
ਹੂੰ।
ਹੁਣ ਇਹਨਾਂ ਮੁੰਡਿਆਂ ਸਾਰਿਆਂ ਕੋਠੀਆਂ ਪਾਈਆਂ ਨੇ ਤੇ ਪੱਕਾ ਆਹ ਮਿਹਨਤ ਕੀਤੀ ਨੇ। ਉਹ ਅਗਲੇ ਇਹਨਾਂ ਦੇ ਇਹ ਬੜਬਰ ਨਾ ਸਾਡੇ ਬਾਣੀਆਂ ਦੇ ਪੱਕੇ ਸਨ, ਹੋਰ ਇੱਥੇ ਸਾਰਾ ਪਿੰਡ ਕੱਚਾ ਹੀ ਸੀ। ਤੇ ਹੁਣ ਇਹ ਸਾਡਾ ਸਾਰੇ ਪਿੰਡ ਪੱਕਾ ਹੋਇਆ ਹੈ।
ਠੀਕ ਹੈ। ਹਾਂਜੀ।
ਹੁਣ ਲੋਕਾਂ ਚੰਗੀਆਂ ਚੰਗੀਆਂ ਵੀ ਕੋਠੀਆਂ ਪਾਈਆਂ ਨੇ।
ਹਾਂਜੀ। ਇੱਕ ਬਾਪੂ ਜੀ, ਅ, ਪੁਰਾਣਾ ਸਮਾਂ ਇੱਕ ਹੁਣ ਵਾਲਾ ਸਮਾਂ, ਕਿੰਨਾ ਕੁ ਫਰਕ ਦੇਖਦੇ ਹੋ ਤੁਸੀਂ ਇਹਦੇ ਵਿੱਚ?
ਵੀ ਉਦੋਂ ਵਾਲਾ ਸਮਾਂ ਤੇ ਬਹੁਤ ਚੰਗਾ ਸੀ, ਸਾਨੂੰ ਤਾਂ ਉਹ ਵੀ ਚੰਗਾ ਲੱਗਦਾ, ਉਂਝ ਅੱਗੋਂ ਕੀ ਪਤਾ ਹੈ, ਸਮਾਂ ਤੇ ਇਹ ਵੀ ਚੰਗਾ ਹੀ, ਹੁਣ ਚਲੋ ਟਾਈਮ ਟੱਪੀ ਜਾਂਦਾ, ਪਰ ਜਿਹੜਾ ਉਹ ਸਮਾਂ ਸੀ ਨਾ ਉਹ ਸਾਨੂੰ ਲੱਭਦਾ ਨਹੀਂ।
ਸਹੀ ਗੱਲ ਹੈ ਜੀ।
ਬਹੁਤ ਲੋਕ ਉੱਧਰ ਸਾਡੇ ਰਾਜੀ ਸਨ, ਬਹੁਤ ਸੁਖੀ ਸਨ।
ਕਿਉਂਕਿ ਬਾਪੂ ਜੀ ਦੇਸੀ ਖੁਰਾਕਾਂ ਸੀ, ਵਧੀਆ ਸੀ, ਕੋਈ ਮਿਲਾਵਟ ਨਹੀਂ ਸੀ।
ਹਾਂ, ਨਾ ਜੀ, ਆਹ ਉਹ ਭੋਜਨ ਹੀ ਨਹੀਂ ਰਹੇ।
ਅੱਜ ਕੱਲ੍ਹ ਤਾਂ ਉਹ ਭੋਜਨ ਹੀ ਨਹੀਂ ਰਹੇ।
ਨਹੀਂ ਤੇ ਦੇਸੀ ਖੁਰਾਕਾਂ ਸਨ, ਬਹੁਤ ਚੰਗੀਆਂ ਖੁਰਾਕਾਂ ਸਨ, ਬਹੁਤ
ਇੱਕ ਲਾ ਲਓ ਤੁਸੀਂ ਜਿਹੜਾ ਪਿਆਰ ਮੁਹੱਬਤ ਸੀ ਲੋਕਾਂ ਦਾ ਉਹ ਸਮੇਂ 'ਚ, ਉਹ ਬਹੁਤ ਸੀਗਾ।
ਨਾ ਬਹੁਤ ਸੀ ਲੋਕਾਂ, ਇੱਕ ਦੂਜੇ ਨਾਲ ਪਿਆਰ ਮੁਹੱਬਤ ਵੀ ਬਹੁਤ ਕਰਦੇ ਸਨ।
ਅੱਜ ਕੱਲ੍ਹ ਉਹ ਚੀਜ਼ਾਂ
ਉਹ ਹੁਣ ਅੱਜ ਕੱਲ੍ਹ ਲੋਕਾਂ ਕੋਲ ਹੈ ਹੀ ਕੋਈ ਨਾ।
ਨਾ ਜੀ। ਇੱਕ ਬਾਪੂ ਜੀ, ਕਦੀ ਆਪਣੇ ਪਰਿਵਾਰ 'ਚੋਂ ਜਾਂ ਤੁਸੀਂ ਕਦੀ ਪਾਕਿਸਤਾਨ ਜਾ ਕੇ ਆਏ ਹੋ ਜੀ ਦੁਬਾਰਾ?
ਜੀ ਜਦ ਦੁਬਾਰਾ ਸਾਡੇ ਦੋ, ਮੈਂ ਤਾਂ ਗਿਆ ਨਹੀਂ, ਤੇ ਇਹ ਸਾਡੇ ਮੇਰੇ ਦੋ ਭਾਈ ਗਏ ਸਨ। ਇਹ ਇੱਕ ਇਹ ਸੁਵਿੰਦਰ ਗਿਆ ਸੀ ਤੇ ਇੱਕ ਜੰਗੀਰਾ ਗਿਆ ਸੀ। ਇਹ ਨਨਕਾਣੇ ਗਏ ਸਨ ਮੇਲੇ। ਇਹ ਫਿਰ ਨਨਕਾਣਿਓਂ ਮੇਲੇ ਪਿੰਡ ਤੁਰ ਗਏ ਸਨ, ਪਿੰਡ ਇਹ ਉੱਥੇ ਰਾਤ ਰਹਿ ਕੇ ਆਏ ਸਨ।
ਅੱਛਾ ਜੀ।
ਤੇ ਇਹ ਗਏ ਸਨ, ਮੈਂ ਤੇ ਫਿਰ ਗਿਆ ਨਹੀਂ ਪਰਤ ਕੇ, ਤੇ ਇਹ ਦੋ ਗਏ ਸਨ ਪਿੰਡ ਫਿਰ।
ਠੀਕ ਹੈ ਜੀ, ਠੀਕ ਹੈ। ਇਹ ਬਾਪੂ ਜੀ ਫਿਰ ਦੱਸਿਆ ਉਹ ਇਹਨਾਂ ਨੇ ਵੀ ਆਪਣੇ ਉਧਰ ਘਰ-ਬਾਰ ਕਿਵੇਂ ਨੇ ਜਾਂ ਲੋਕ?
ਇਹਨਾਂ ਆ ਕੇ ਉਦੋਂ ਦੱਸਿਆ ਸੀ ਬਸ ਸਾਡਾ ਘਰ ਬਾਰ, ਸਾਡੇ ਪੱਕੇ ਘਰ ਸਨ, ਚੁਬਾਰੇ ਸਾਡੇ ਸਨ, ਉਹ ਉਸੇ ਤਰ੍ਹਾਂ ਜੇ ਖੜੇ ਨੇ, ਉਸੇ ਤਰ੍ਹਾਂ ਸਭ ਕੁਝ ਸੀ। ਤੇ ਅਸੀਂ ਇੱਕ ਰਾਤ ਰਹਿੰਦੇ ਰਹੇ, ਰੋ ਰਾ ਕੇ ਤੇ ਅਸੀਂ ਉਸ ਦਿਨ ਚੜੇ ਨੂੰ ਆ ਗਏ।
ਇਹ ਬਾਪੂ ਜੀ ਮੰਨ ਲਓ ਲੋਕਾਂ ਨੇ ਪੂਰਾ ਸਤਿਕਾਰ ਕੀਤਾ ਇਹਨਾਂ ਦਾ ਜਦੋਂ ਗਏ ਇਹ ਮਿਲਣ?
ਹਾਂ, ਉਹਨਾਂ ਦਾ ਆਂਹਦੇ ਸਨ ਸਤਿਕਾਰ ਸਾਡਾ ਬਹੁਤ ਕੀਤਾ ਸਨ। ਛੀਂਬਿਆਂ ਦੇ ਘਰ ਸਨ, ਇਹਨਾਂ ਮੁਸਲਮਾਨਾਂ ਦੇ ਸਨ, ਇਹ ਉਹਨਾਂ ਆ ਕੇ ਸਾਡੇ ਨਾਲ ਪਿਆਰ ਬਹੁਤ ਕੀਤਾ ਤੇ ਰੋਟੀ ਰਾਟੀ ਸਾਨੂੰ ਚੰਗੀ ਖਵਾਈ ਉਹਨੇ।
ਠੀਕ ਹੈ ਜੀ। ਹਾਂਜੀ।
ਫਿਰ ਇੱਥੋਂ ਨਨਕਾਣੇ ਉਹ ਨਾ ਜਾਣ ਨਹੀਂ ਸਨ ਦਿੰਦੇ, ਫਿਰ ਉਹ ਸਾਨੂੰ ਕਾਰ ਲਿਆ ਕੇ ਇਹਨਾਂ ਨੂੰ ਦੋਵਾਂ ਨੂੰ ਤੇ ਬਹਾ ਕੇ ਲੈ ਗਏ।
ਅੱਛਾ ਜੀ।
ਫਿਰ ਉਹ ਦੂਜੇ ਦਿਨ ਇੱਥੇ ਛੱਡ ਵੀ ਗਏ। ਤੇ ਉਹ ਮੁਸਲਮਾਨ ਬਹੁਤ ਵਿਚਾਰਿਆਂ ਪਿਆਰ ਬਹੁਤ ਕੀਤਾ।
ਠੀਕ ਹੈ ਜੀ। ਇੱਕ ਬਾਪੂ ਜੀ, ਹੁਣ ਮੰਨ ਲਓ ਜੇ ਤੁਹਾਨੂੰ ਕਦੀ ਮੌਕਾ ਮਿਲੇ ਜਾਣ ਦਾ ਵੀ ਤੁਸੀਂ ਉਹ ਘਰ ਦੇ ਵਿੱਚ ਜਾ ਕੇ ਰਹਿਣਾ ਪਸੰਦ ਕਰੋਗੇ ਜੀ?
ਹਾਂਜੀ ਹਾਂ ਜੀ, ਬਹੁਤ।
ਕਿਉਂਕਿ ਜੰਮੇ ਪਲੇ ਹੋ ਉੱਥੇ।
ਹਾਂ, ਸਾਡੇ ਤਾਂ ਅਜੇ ਵੀ ਉਹ ਜਦੋਂ ਯਾਦ ਆ ਜਾਂਦਾ ਨਾ, ਸਾਨੂੰ ਰੋਣ ਆ ਜਾਂਦਾ।
ਆਉਂਦਾ ਬਾਪੂ ਜੀ, ਆਵੇ ਕਿਵੇਂ ਨਾ, ਕਿਉਂਕਿ ਇੱਕ ਘਰ-ਬਾਰ ਬਸਿਆ ਵਸਾਇਆ ਛੱਡਣਾ ਬਹੁਤ ਔਖਾ।
ਬੜਾ ਬੜਾ ਜੀ, ਬਹੁਤ ਔਖਾ।
ਇਹ ਤੁਹਾਡੇ ਦਿਲ 'ਤੇ ਕੀ ਬੀਤੀ ਆ ਉਹ ਤੁਸੀਂ ਜਾਣਦੇ ਹੋ। ਇੱਕ
ਸਾਡੇ ਸਾਡਿਆਂ ਬਾਪਾਂ ਤੁਹਾਨੂੰ ਦੱਸਿਆ ਸੀ ਤੇ ਪਾਏ ਨਹੀਂ, ਅਸੀਂ ਜਦੋਂ ਛੋਟੇ ਛੋਟੇ ਸਾਂ, ਬੜੇ ਸੋਹਣੇ ਮਕਾਨ, ਬੜੇ ਸੋਹਣੇ ਉੱਤੇ ਚੁਬਾਰੇ ਪਾਏ ਵੇ, ਤੇ ਇਹ ਪਰਤ ਕੇ ਗਏ ਤੇ ਆਂਹਦੇ ਉਸੇ ਤਰ੍ਹਾਂ ਸਾਡਾ ਪਿੰਡ ਉਸ ਤਰ੍ਹਾਂ ਹੀ ਸਾਡੇ ਖੜੇ ਨੇ।
ਸਹੀ ਗੱਲ ਹੈ ਜੀ।
ਤੇ ਵੇਖ ਕੇ ਰੋਣ ਆ ਜਾਂਦਾ ਸੀ ਉਹ।
ਹੁੰਦਾ ਬਾਪੂ ਜੀ, ਹੋਵੇ ਕਿਵੇਂ ਨਾ। ਇੱਕ ਬਾਪੂ ਜੀ, ਜਿਵੇਂ ਆਪਣੀ ਪਹਿਲਾਂ ਬੋਲ ਚਾਲ ਸੀ, ਖਾਣੇ ਪੀਣੇ ਸੀਗੇ, ਪਹਿਰਾਵੇ ਸੀ, ਕਿਤੇ ਨਾ ਕਿਤੇ ਹੱਲਿਆਂ ਤੋਂ ਬਾਅਦ ਹੌਲੀ ਹੌਲੀ ਚੀਜ਼ਾਂ ਬਿਲਕੁਲ ਹੀ ਖਤਮ ਹੋ ਗਈਆਂ ਹੈ।
ਹਾਂ ਜੀ, ਇਹ ਖਤਮ ਹੋ ਗਈਆਂ। ਪਹਿਲੋਂ ਵਾਧੂ ਖਾਣੇ ਚੰਗੇ ਸਨ, ਇਹ ਹੁਣ ਉਹੋ ਜਿਹੇ ਖਾਣੇ ਰਹੇ ਨਹੀਂ। ਹੁਣ ਜੋ ਸ਼ੈ ਵਿੱਚ ਮਿਲਾਵਟ ਵਾਲੀ ਏ, ਕੋਈ ਸ਼ੈ ਚੱਜ ਦੀ ਤੇ ਹੁੰਦੀ ਨਹੀਂ, ਹਰੇਕ ਸ਼ੈ ਮਿਲਾਵਟ ਹੀ ਹੁੰਦੀ ਏ ਬਸ।
ਕਿਉਂਕਿ ਉਹ ਸਮੇਂ 'ਚ ਬਾਪੂ ਜੀ ਲੋਕਾਂ 'ਚ ਇਮਾਨਦਾਰੀ ਸੀ, ਚਲਾਕੀ ਨਹੀਂ ਸੀ।
ਹਾਂ ਹਾਂ, ਇਹ ਗੱਲ ਠੀਕ ਹੈ।
ਅੱਜ ਅੱਜ ਕੱਲ੍ਹ ਚਲਾਕੀ ਦੀ ਹੋੜ ਵਿੱਚ।
ਅੱਜ ਕੱਲ੍ਹ ਲੋਕ ਹੁਸ਼ਿਆਰ ਇੰਨੇ ਲੋਕ ਹੁਸ਼ਿਆਰ ਵੀ ਨਹੀਂ ਸਨ।
ਹਾਂਜੀ,
ਅੱਜ ਕੱਲ੍ਹ ਹੁਸ਼ਿਆਰੀ ਬਾਹਲੀ ਚੱਲਦੀ ਏ ਤੇ ਹੇਰਾ ਫੇਰੀਆਂ ਬਾਹਲੀਆਂ ਨੇ।
ਵੱਧ ਗਈਆਂ ਜੀ, ਵੱਧ ਗਈਆਂ।
ਇਹਨਾਂ ਸਾਡੇ ਲੋਕਾਂ 'ਚ ਉੱਧਰ ਨਹੀਂ ਸੀ, ਲੋਕ ਇੱਕ ਦੂਜੇ ਨਾਲ ਪਿਆਰ ਕਰਦੇ ਸਨ, ਬੜਾ ਕੰਮ ਬਣਨਾ।
ਹਾਂਜੀ। ਇੱਕ ਬਾਪੂ ਜੀ, ਜਿਵੇਂ ਆਪਾਂ ਅੱਜ ਗੱਲਾਂ ਬਾਤਾਂ ਕਰ ਰਹੇ ਹੈਗੇ ਪੁਰਾਣੀਆਂ, ਕੀ ਇਹ ਕਦੇ ਪਰਿਵਾਰ ਵਿੱਚ ਪੁੱਤ ਪੋਤੇ ਨਾਲ ਇਹ ਗੱਲਾਂ ਹੁੰਦੀਆਂ ਨੇ ਘਰ ਦੇ ਵਿੱਚ?
ਹਾਂਜੀ ਹਾਂ ਜੀ, ਹੋਈ ਜਾਂਦੀਆਂ ਨੇ ਵਿੱਚ ਗੱਲਾਂ ਕਈ ਕਰ ਕਰ ਹੋਈ ਜਾਂਦੀਆਂ ਨੇ ਕਦੀ ਨਾ ਕਦੀ।
ਸੁਣਦੇ ਆ ਇਹਨਾਂ ਗੱਲਾਂ ਨੂੰ ਜੀ ਇਹ ਪੁਰਾਣੀਆਂ ਨੂੰ?
ਹਾਂ, ਉਹ ਕਈ ਪੋਤਰੇ ਪਾਤਰੇ ਨੇ, ਹੁਣ ਮੁੰਡੇ ਨੇ, ਗੱਲਾਂ ਇਹਨਾਂ ਨੂੰ ਦੱਸੀਏ ਸੁਣ ਹੀ ਲੈਂਦੇ ਨੇ, ਸੁਣ ਸੁਣ ਲੈਂਦੇ ਨੇ।
ਹਾਂਜੀ, ਕਿਉਂਕਿ ਬਾਪੂ ਜੀ ਜਿਹੜੇ ਉਹ ਸਮੇਂ ਨੇ ਤੁਹਾਡੇ ਯਾਦ ਆਉਂਦੇ ਆ, ਉਹ ਦਰਦ ਕਦੇ ਨਾ ਕਦੇ ਫੋਲਣ ਨੂੰ ਦਿਲ ਕਰਦਾ, ਉਹ ਗੱਲਾਂ ਕਰਨ ਨੂੰ ਜੀਅ ਕਰਦਾ।
ਹੂੰ
ਇੱਕ ਬਾਪੂ ਜੀ, ਉਹ ਸਮਿਆਂ ਦੇ ਵਿੱਚ ਜੋ ਦੇਸ਼ ਆਜ਼ਾਦ ਹੋਇਆ, ਤੁਸੀਂ ਸੋਚਦੇ ਹੋਵੋਗੇ ਵੀ ਆਪਾਂ ਆਜ਼ਾਦ ਹੋ ਗਿਆ, ਇੱਕ ਇੱਕ ਦੇਸ਼ ਬਣ ਗਿਆ ਆਪਣਾ, ਵੀ ਹੁਣ ਤਰੱਕੀ ਹੋਊ, ਸਮਾਜ ਦੀ ਸਹੂਲਤਾਂ ਵਧਣਗੀਆਂ। ਕੀ ਉਹ ਚੀਜ਼ਾਂ ਹੋਈਆਂ ਨੇ ਆਜ਼ਾਦੀ ਤੋਂ ਬਾਅਦ?
ਜੀ ਇਹ ਠੀਕ ਹੈ, ਪਰ ਸਾਨੂੰ ਤੇ ਨਾ ਸਾਡੇ ਹੁੰਦਿਆਂ ਤੇ ਸਾਨੂੰ ਆਜ਼ਾਦੀ ਦਾ ਪਤਾ ਹੀ ਨਹੀਂ, ਪਹਿਲੂੰ ਭਾਵੇਂ ਹੋਵੇ ਤੇ ਇਹ ਅਸੀਂ ਵਹੀਂ ਦੇਖੀ ਕੋਈ ਨਹੀਂ, ਅਸੀਂ ਸਾਨੂੰ ਇਹ ਪਤਾ ਹੀ ਨਹੀਂ ਸੀ ਬਈ ਆਹ ਕੰਮ ਬਣ ਜਾਣਾ ਨਹੀਂ ਬਣ ਜਾਣਾ।
ਪਰ ਹੁਣ ਦੇਖਦੇ ਹੋ ਜੀ ਵੀ ਤਰੱਕੀ ਹੋਈ ਆ, ਸਹੂਲਤਾਂ ਵਧੀਆ ਨੇ ਉਹ ਸਮੇਂ ਨਾਲੋਂ?
ਜੀ ਹੁਣ ਉਦੋਂ ਸਹੂਲਤਾਂ ਕੋਈ ਨਹੀਂ ਵਧੀਆ ਸਾਡੇ ਤੇ, ਸਗੋਂ ਇੱਧਰ ਅਸੀਂ ਤੇ ਆ ਕੇ ਇੱਧਰ ਤੰਗ ਹੀ ਹੋਏ ਹਾਂ। ਸਾਨੂੰ ਅੱਧੀਆਂ ਅੱਧੀਆਂ ਜ਼ਮੀਨਾਂ ਮਿਲ ਗਈਆਂ, ਅੱਧੀਆਂ ਅੱਧੀਆਂ ਕੱਟੀਆਂ ਗਈਆਂ। ਉੱਧਰ ਸਾਡਿਆਂ ਲੋਕਾਂ ਕੋਲ ਜ਼ਮੀਨਾਂ ਬੜੀਆਂ ਖੁੱਲ੍ਹੀਆਂ ਸਨ ਅਤੇ ਬੜੀ ਮੌਜ ਲੈਂਦੇ ਸਨ, ਅਤੇ ਇੱਧਰ ਆ ਕੇ ਸਾਨੂੰ ਇਹਨਾਂ ਅੱਧੀ ਅੱਧੀ ਦੀ ਜ਼ਮੀਨ ਦਿੱਤੀ, ਵਿੱਚੋਂ ਕੱਟ ਕਿੰਨੀ ਗਏ ਨੇ।
ਸਹੀ ਗੱਲ ਹੈ ਜੀ। ਹਾਂਜੀ ਹਾਂਜੀ।
ਅਤੇ ਉਹ ਗੱਲ ਪਾਕਿਸਤਾਨ ਵਰਗੀ ਤੇ ਹੈ ਨਹੀਂ।
ਨਹੀਂ ਨਹੀਂ, ਸਹੀ ਗੱਲ ਹੈ ਜੀ।
ਨਾ ਕੀ ਕਰੀਏ ਜਾਂ
ਇੱਕ ਬਾਪੂ ਜੀ, ਇਹ ਜਿਹੜੀਆਂ ਆਪਾਂ ਗੱਲਾਂ ਕਰ ਰਹੇ ਹਾਂ, ਤੁਸੀਂ ਚਾਹੁੰਦੇ ਹੋ ਵੀ ਆਉਣ ਵਾਲੀ ਪੀੜ੍ਹੀ ਆ, ਜਿਹੜੇ ਛੋਟੇ ਬੱਚੇ ਆ, ਜਦੋਂ ਸੁਣਨਗੇ ਇਹਨਾਂ ਗੱਲਾਂ ਨੂੰ, ਕੀ ਇਹ ਉਹ ਗੱਲਾਂ ਯਾਦ ਰੱਖਣ?
ਹੂੰ
ਤੁਸੀਂ ਚਾਹੁੰਦੇ ਹੋ ਇਹ ਗੱਲ?
ਇਹ ਗੱਲ ਠੀਕ ਰੱਖਣਗੇ, ਇਹਨਾਂ ਦੀ ਮਰਜ਼ੀ ਹੈ। ਜੇ ਅੱਗੇ ਵੀ ਸਮਾਂ ਸੀ ਉੱਧਰ, ਇਹ ਵੇਖੋ ਸਾਡੇ ਵੇਂਹਦਿਆਂ ਵੇਂਹਦਿਆਂ ਉਦੋਂ ਜ਼ਮਾਨਾ ਹੋਰ ਸੀ, ਹੁਣ ਸਾਡੇ ਵੇਂਹਦਿਆਂ ਵੇਂਹਦਿਆਂ ਦੂਜਾ ਜ਼ਮਾਨਾ ਆ ਗਿਆ, ਇਹ ਬਦਲ ਗਿਆ। ਉਹ ਜ਼ਮਾਨਾ ਅਗਲਾ ਸਾਡੇ ਵਾਲਾ ਉਹ ਰਿਹਾ ਹੀ ਨਹੀਂ ਜਿਹੜਾ ਅਸੀਂ ਪਾਕਿਸਤਾਨ ਹੀ ਵੇਂਹਦੇ ਸਾਂ ਨਾ, ਉਹ ਜ਼ਮਾਨਾ ਰਹਿ ਰਿਹਾ ਹੀ ਨਹੀਂ।
ਸਹੀ ਗੱਲ ਹੈ ਜੀ। ਬਾਕੀ ਬਾਪੂ ਜੀ ਇਹ ਆ, ਤੁਸੀਂ ਉਦੋਂ ਬਾਰਾਂ ਸਾਲਾਂ ਦੇ ਸੀਗੇ, ਵੀ ਉਹ ਸਮਿਆਂ ਦੇ ਵਿੱਚ ਲਾ ਲਓ ਵੀ ਤੁਸੀਂ ਉਹ ਗੱਲਾਂ ਨੇ ਜਿਹੜੀਆਂ ਬਹੁਤ ਚੰਗੀ ਤਰ੍ਹਾਂ ਯਾਦ ਰੱਖੀਆਂ ਨੇ, ਅੱਜ ਸਾਨੂੰ ਦੱਸ ਰਹੇ ਹੋ।
ਹਾਂ ਹਾਂ
ਜੇ ਇਹ ਹੁਣ ਵਾਲੀ ਪੀੜ੍ਹੀ ਇਹ ਗੱਲਾਂ ਨੂੰ ਯਾਦ ਰੱਖੂ, ਇਹ ਸਮਿਆਂ ਨੂੰ, ਤੁਹਾਡੀਆਂ ਗੱਲਾਂ ਨੂੰ, ਤਾਂ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੂਗਾ ਵੀ ਉਹ ਕਿਵੇਂ ਰਹਿੰਦੇ ਕਰਦੇ ਸੀ।
ਇਹ ਗੱਲ ਉਹ ਆਹੋ ਜੀ, ਇਹ ਤੇ ਜਿਵੇਂ ਮੁੰਡੇ ਬਾਹਲੇ ਆਖ ਛੱਡਦੇ ਨੇ, ਜੇ ਗੱਲ ਕਰੋ ਤੇ ਆਖ ਛੱਡਦੇ ਨੇ। ਇਹ ਬੁੱਢੇ ਦੇ ਬਾਅਦ ਪੁਰਾਣੀਆਂ ਗੱਲਾਂ ਪਾਕਿਸਤਾਨ ਦੀਆਂ ਛੇੜ ਲੈਣਗੇ, ਕੋਈ ਇਹਨਾਂ ਨੂੰ ਹੋਰ ਹੈ ਨਹੀਂ ਕੋਈ। ਜੇ ਹੁਣ ਪਿੰਡ ਵੇਖਿਆ ਨਹੀਂ, ਕਰਿਆ ਨਹੀਂ, ਜਾਂ ਜਿਹੜਾ ਬੱਚਾ ਰਿਹਾ ਨਹੀਂ, ਉਹਨੂੰ ਪਤਾ ਵੀ ਕੀ ਹੈ।
ਸਹੀ ਗੱਲ ਹੈ, ਸਹੀ ਗੱਲ ਹੈ ਬਾਪੂ ਜੀ।
ਹਾਂ
ਇੱਕ ਬਾਪੂ ਜੀ, ਇਹ ਜਿਹਦੇ ਅਧੀਨ ਮੈਂ ਤੁਹਾਡੀ ਵੀਡੀਓ ਬਣਾ ਰਿਹਾ, ਅਜਾਇਬ ਘਰ ਹੈ ਇਹ ਅੰਮ੍ਰਿਤਸਰ ਸਾਹਿਬ, ਕੀ ਇਹ ਵਧੀਆ ਕੰਮ ਕਰ ਰਿਹਾ?
ਹਾਂ ਹਾਂਜੀ ਹਾਂਜੀ
ਇਸ ਤਰ੍ਹਾਂ ਅੱਜ ਤੁਹਾਡੀਆਂ ਗੱਲਾਂ ਬਾਤਾਂ ਤੁਹਾਨੂੰ ਕਰਨ ਦਾ ਮੌਕਾ ਮਿਲਿਆ ਗਾ, ਵਧੀਆ ਕੰਮ ਹੋ ਰਿਹਾ ਹੈ।
ਹਾਂਜੀ ਹਾਂ ਜੀ, ਕੱਲ੍ਹ ਚਲੋ ਵਧੀਆ ਬਣੀ ਜਾਂਦਾ।
ਕਿਉਂਕਿ ਜਿਨ੍ਹਾਂ ਲੋਕਾਂ ਨੂੰ ਤੁਸੀਂ ਉੱਥੇ ਯਾਦ ਕੀਤਾ ਗਾ, ਜਦੋਂ ਉਹ ਦੇਖਣਗੇ ਟੀ ਵੀ ਦੇ ਉੱਪਰ ਇਹਨਾਂ ਗੱਲਾਂ ਨੂੰ, ਤਾਂ ਉਹਨਾਂ ਨੂੰ ਕਿੰਨੀ ਖੁਸ਼ੀ ਮਹਿਸੂਸ ਹੋਊ ਵੀ ਸਾਡੇ ਪਿੰਡ ਦੇ ਲੋਕ ਅੱਜ ਵੀ ਉੱਥੇ ਯਾਦ ਕਰਦੇ ਆ।
ਹੂੰ ਇਹ ਠੀਕ ਇਹ ਠੀਕ।
ਕਿਉਂਕਿ ਉਹ ਗੱਲਾਂ ਨੇ ਬਾਪੂ ਜੀ ਜਿਹੜੀਆਂ ਉਹ ਯਾਦਾਂ ਨੇ, ਉਹ ਭੁੱਲੀਆਂ ਨਹੀਂ ਜਾਂਦੀਆਂ,
ਉਹ ਨਹੀਂ ਭੁੱਲੀਆਂ ਜਾਂਦੀਆਂ।
ਉਹ ਯਾਦ ਆਉਂਦੀਆਂ ਨੇਗੀਆਂ।
ਵੇਖ ਲਓ ਐਸੇ ਕੰਮ ਨੇ, ਇੱਕ ਇੱਧਰ ਨਾ ਉੱਧਰੋਂ ਗਵਾਇਆ ਹੈ ਅਤੇ ਸਾਡੇ ਮੁੰਡੇ ਆਖਣ ਇੱਕ ਵਾਰੀ ਆਖੇ ਟੀ ਵੀ 'ਚ ਨਾ ਉਹ ਐਸੀਆਂ ਸਾਨੂੰ ਉਹ ਪਿੰਡ ਸਾਡਾ ਸਾਰਾ ਕੁਝ ਉੱਧਰ ਗੱਲਾਂ ਅਗਾਂਹ ਦਿੱਲੀ ਅੱਪੜ ਜਾਂਦੀਆਂ ਨੇ। ਉਹ ਇਸ ਤਰ੍ਹਾਂ ਕੋਈ ਅੱਪੜ ਵੀ ਕੋਈ ਪਿੰਡ ਨਕਸ਼ਾ ਹੀ ਅੱਪੜ ਜਾਂਦਾ, ਕੋਈ ਪਤਾ ਹੀ ਨਹੀਂ ਲੱਗਦਾ, ਇਸ ਤਰ੍ਹਾਂ ਕੰਮ ਬਣ ਜਾਂਦਾ।
ਸਹੀ ਗੱਲ ਹੈ ਜੀ। ਹਾਂਜੀ ਹਾਂ।
ਇੱਕ ਬਾਪੂ ਜੀ, ਕਦੇ ਉੱਧਰੋਂ ਮੰਨ ਲਓ ਤੁਹਾਡੇ ਪਿੰਡ ਦੇ ਵਿੱਚੋਂ ਕੋਈ ਇੱਧਰ ਮਿਲਣ ਆਇਆ ਗਾ, ਕੋਈ ਮੁਸਲਮਾਨ ਪਰਿਵਾਰ?
ਹਾਂਜੀ ਜੀ, ਕੋਈ ਸਾਨੂੰ ਤੇ ਪਤਾ ਨਹੀਂ, ਨਾ ਇੱਥੇ ਕੋਈ ਇੱਕ ਆਇਆ ਸੀ, ਉਹ ਕਹਿੰਦਾ ਸਾਨੂੰ ਤਾਂ ਪਤਾ ਨਹੀਂ, ਉਹ ਕਹਿਣ ਲੱਗਾ ਵੀ ਮੈਂ ਇਸ ਕੰਧ ਦੇ ਪੈਸੇ ਦੱਬੇ ਸਨ।
ਅੱਛਾ ਜੀ।
ਤੇ ਉਹਨਾਂ ਆਖਿਆ ਵੀ ਭਾਈ ਤੇਰੇ ਕ ਪੈਸੇ ਤੂੰ ਕੰਧੋਂ ਫੋੜ ਲੈ ਤੇ ਕੱਢ ਲੈ, ਤੇ ਉਹ ਵਿੱਚੋਂ ਕੱਖ ਵੀ ਨਾ ਨਿਕਲਿਆ। ਤੇ ਫਿਰ ਆਂਦਾ ਮੈਨੂੰ ਤੇ ਕੋਈ ਪਤਾ ਨਹੀਂ ਲੱਗਦਾ, ਉਹ ਟੁਰ ਗਿਆ ਫਿਰ।
ਅੱਛਾ ਜੀ।
ਹੋਰ ਕੋਈ ਸਾਡੇ ਹੁੰਦਿਆਂ ਇੱਥੇ ਆਇਆ ਨਹੀਂ, ਕੋਈ ਗਿਆ ਨਹੀਂ, ਕੋਈ ਕੁਛ ਨਹੀਂ।
ਕੋਈ ਨਾਮ ਨਹੀਂ ਯਾਦ ਬਾਪੂ ਜੀ, ਕੌਣ ਸੀ ਉਹ?
ਨਾ ਜੀ ਨਾ, ਮੈਨੂੰ ਉਹਦਾ ਕੋਈ ਯਾਦ ਨਹੀਂ, ਨਾ ਉਹਨੂੰ ਪੁੱਛਿਆ ਹੀ ਹੈ ਕੀ ਤੇਰਾ ਨਾਂ ਹੈ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਠੀਕ ਹੈ। ਅਤੇ ਬਾਪੂ ਜੀ, ਹੋਰ ਇਸ ਤੋਂ ਬਿਨਾਂ ਕੋਈ ਗੱਲਬਾਤ ਤੁਹਾਡੇ ਰਹਿ ਗਈ ਹੋਵੇ ਦਿਮਾਗ ਦੇ ਵਿੱਚੋਂ, ਉੱਧਰ ਦੀ ਕੋਈ ਯਾਦ ਕੋਈ ਹੈ ਇਸ ਤਰ੍ਹਾਂ ਦੀ?
ਵੀ ਕੋਈ ਰਹਿੰਦੀ ਹੁਣ ਗੱਲਬਾਤ ਕੋਈ ਰਹਿ ਤਾਂ ਗਈ ਨਹੀਂ।
ਠੀਕ ਹੈ ਜੀ। ਕੋਈ ਬਾਪੂ ਜੀ ਸੁਨੇਹਾ ਦੇਣਾ ਚਾਹੋਗੇ ਮਤਲਬ ਉੱਧਰ ਦੇ ਲੋਕਾਂ ਨੂੰ ਵੀ ਆਪਣੇ ਲੋਕਾਂ ਨੂੰ?
ਜੀ ਸੁਨੇਹਾ ਨਾ ਕੋਈ ਇਹਨੇ ਕੋਈ ਪਹਿਲੋਂ ਉਦੋਂ ਮੁੰਡੇ ਮੰਡੇ ਸਨ, ਹੁਣ ਜੇ ਇੰਨਾ ਚਿਰ ਹੋ ਗਿਆ ਉਹ ਵੀ ਗੁਜ਼ਰ ਗੁਜ਼ਰ ਕਈ ਬੰਦੇ ਗਏ ਨੇ। ਹੁਣ ਆਹ ਨਵੀਂ ਪੀੜ੍ਹੀ ਉਹ ਉੱਥੇ ਕੋਈ ਜਾਣ ਜਾਣਦੇ ਨੇ, ਕਈ ਨਹੀਂ, ਕੁਝ ਕਿਹੜਾ ਜਾਣਦਾ ਹੋਣਾ। ਅਸੀਂ ਉਦੋਂ ਹੋਈ ਸਾਂ ਵੀ ਹੌਲੀ ਹੌਲੀ।
ਸਹੀ ਗੱਲ ਹੈ। ਠੀਕ ਹੈ ਜੀ। ਚਲੋ ਠੀਕ ਆ ਬਾਪੂ ਜੀ, ਮੇਰੇ ਕੁਲਦੀਪ ਸਿੰਘ ਵੱਲੋਂ ਅਤੇ ਪਾਰਟੀਸ਼ਨ ਮਿਊਜ਼ੀਅਮ ਵੱਲੋਂ, ਅੰਮ੍ਰਿਤਸਰ ਸਾਹਿਬ ਵੱਲੋਂ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇੰਨਾ ਕੀਮਤੀ ਸਮਾਂ ਕੱਢਿਆ ਅੱਜ ਮੇਰੇ ਲਈ।
ਅੱਛਾ ਜੀ, ਜਿਉਂਦੇ ਰਹੋ। ਤੁਹਾਡਾ ਜਿਉਂਦੇ ਹਾਂ, ਜਿਉਂਦੇ ਰਹੋ।
ਬਹੁਤ ਬਹੁਤ ਧੰਨਵਾਦੀ ਜੀ ਤੁਹਾਡੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।